ਕਦੀ ਹੋ ਸਕਦਾ ਵਾ ਕਿ ਕਦੀ ਬਾਬਾ ਫਰੀਦ ਅੱਲ੍ਹਾ ਨੂੰ ਭੁੱਲ ਗਿਆ ਹੋਵੇ, ਕਿ ਅੱਲ੍ਹਾ ਬਾਬਾ ਫਰੀਦ ਨੂੰ ਭੁੱਲ ਗਿਆ ਹੋਵੇ? ਨਹੀਂ ਹੋ ਸਕਿਆ ਨਾ। ਤੇ ਮੈਂ ਤੈਨੂੰ ਔਰ ਤੂੰ ਮੈਨੂੰ ਕਦੀ ਨਹੀਂ ਭੁੱਲ ਸਕਦੀ ਮੇਰੀ ਜਾਨੇ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਤੂੰ ਇਹ ਭੁੱਲ ਜਾ, ਤੂੰ ਇਹ ਭੁੱਲ ਜਾ ਕਿ ਮੈਂ ਤੈਨੂੰ ਭੁੱਲ ਜਾਊਂ। ਤੂੰ ਇਹ ਭੁੱਲ ਜਾ ਕਿ ਮੈਂ ਤੈਨੂੰ ਭੁੱਲ ਜਾਊਂ, ਕਿਉਂਕਿ ਭੁੱਲ ਤੇ ਉਹਨੂੰ ਜਾਈਦਾ ਵਾ ਜਿਹੜਾ ਦੂਰ ਹੋਵੇ, ਜਿਹੜਾ ਦਿਲ 'ਚ ਵਸਦਾ ਹੋਵੇ, ਉਹਨੂੰ ਕਦੀ ਨਹੀਂ ਭੁਲਾਇਆ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਨਹੀਂ ਭੁਲਾਇਆ ਜਾ ਸਕਦਾ। ਜਿਵੇਂ ਖੁਦਾ ਹੋ, ਯਾਰ ਹੋ, ਮੁਹੱਬਤ ਹੋ, ਪਿਆਰ ਹੋ, ਸੰਸਾਰ ਹੋ। ਔਰ ਰਹਿ ਗੱਲ ਕਿ ਮੈਂ ਤੈਨੂੰ ਭੁੱਲ ਜਾਊਂ, ਤੇ ਇਹ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਮੈਂ ਆਪਣੇ ਆਪ ਨੂੰ
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਆਪ ਨੂੰ ਤੈਨੂੰ ਭੁੱਲਣ ਹੀ ਨਹੀਂ ਦਊਂਗਾ, ਕਿਉਂਕਿ ਭੁੱਲਿਆ ਉਹਨੂੰ ਜਾਂਦਾ ਵਾ ਜਿਹਨੂੰ ਯਾਦ ਹੀ ਨਾ ਕਰੀਏ। ਔਰ ਜਿਹੜਾ ਬਾਰ ਬਾਰ, ਬਾਰ ਬਾਰ ਆਪੇ ਆਪ ਯਾਦ ਆਵੇ, ਤੇ ਭਲਾ ਉਹਨੂੰ ਕਿਵੇਂ ਭੁੱਲ ਸਕਦੇ ਆ? ਤੂੰ ਦੱਸ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਦੱਸ ਦੇ ਮੇਰੀ ਜਾਨੇ, ਕਦੀ ਹੋ ਸਕਦਾ ਵਾ ਕਿ ਕਦੀ ਬਾਬਾ ਫਰੀਦ ਅੱਲ੍ਹਾ ਨੂੰ ਭੁੱਲ ਗਿਆ ਹੋਵੇ, ਕਿ ਅੱਲ੍ਹਾ ਬਾਬਾ ਫਰੀਦ ਨੂੰ ਭੁੱਲ ਗਿਆ ਹੋਵੇ? ਨਹੀਂ ਹੋ ਸਕਿਆ ਨਾ। ਤੇ ਮੈਂ ਤੈਨੂੰ ਔਰ ਤੂੰ ਮੈਨੂੰ ਕਦੀ ਨਹੀਂ ਭੁੱਲ ਸਕਦੀ ਮੇਰੀ ਜਾਨੇ।